ਸੱਪ ਦੇ ਡੰਗਣ ਨਾਲ ਹੋਈ ਨੌਜਵਾਨ ਦੀ ਮੌਤ 'ਚ ਸਨਸਨੀਖੇਜ਼ ਖੁਲਾਸਾ ਹੋਇਆ ਹੈ। ਮੇਰਠ ਦੇ ਬਸੂਮਾ 'ਚ ਅਮਿਤ ਕਸ਼ਯਪ ਉਰਫ ਮਿੱਕੀ ਦੀ ਮੌਤ ਸੱਪ ਦੇ ਡੰਗਣ ਨਾਲ ਨਹੀਂ ਸੀ, ਸਗੋਂ ਉਸ ਦਾ ਕਤਲ ਉਸ ਦੀ ਪਤਨੀ ਨੇ ਪ੍ਰੇਮੀ ਅਮਰਦੀਪ ਨਾਲ ਮਿਲ ਕੇ ਕੀਤਾ ਸੀ। ਦੋਵਾਂ ਦੋਸ਼ੀਆਂ ਨੇ ਗਲਾ ਘੁੱਟ ਕੇ ਪਹਿਲਾਂ ਅਮਿਤ ਦਾ ਕਤਲ ਕੀਤਾ ਤੇ ਫਿਰ ਵਾਰਦਾਤ ਨੂੰ ਹਾਦਸਾ ਦੱਸਣ ਲਈ ਜ਼ਹਿਰੀਲਾ ਸੱਪ ਉਸ ਦੇ ਬਿਸਤਰੇ ਤੇ ਛੱਡ ਦਿੱਤਾ। ਪੋਸਟਮਾਰਟਮ ਰਿਪੋਰਟ 'ਚ ਦਮ ਘੁੱਟਣ ਨਾਲ ਮੌਤ ਦੀ ਪੁਸ਼ਟੀ ਤੋਂ ਬਾਅਦ ਪੁਲਿਸ ਨੇ ਬੁੱਧਵਾਰ ਦੇਰ ਰਾਤ ਦੋਵਾਂ ਦੋਸ਼ੀਆਂ ਨੂੰ ਹਿਰਾਸਤ 'ਚ ਲੈ ਕੇ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ ਹੈ। ਅਮਿਤ ਦੀ ਲਾਸ਼ ਐਤਵਾਰ ਸਵੇਰੇ ਉਸ ਦੇ ਬਿਸਤਰ ਤੇ ਪਈ ਮਿਲੀ ਸੀ। ਅਮਿਤ ਦੀ ਲਾਸ਼ ਦੇ ਕੋਲ ਇੱਕ ਜਿੰਦਾ ਸੱਪ ਬੈਠਾ ਹੋਇਆ ਸੀ। ਅਮਿਤ ਦੇ ਸਰੀਰ ਤੇ ਸੱਪ ਦੇ ਡੰਗਣ ਦੇ 10 ਨਿਸ਼ਾਨ ਸਨ, ਜਿਸ ਨੂੰ ਦੇਖ ਕੇ ਪਰਿਵਾਰ ਵਾਲਿਆਂ ਨੇ ਸੱਪ ਦੇ ਡੰਗਣ ਨਾਲ ਅਮਿਤ ਦੀ ਮੌਤ ਦਾ ਦਾਅਵਾ ਕੀਤਾ ਹੈ। ਬੁੱਧਵਾਰ ਨੂੰ ਪੋਸਟਮਾਰਟਮ ਰਿਪੋਰਟ ਤੋਂ ਪੁਲਿਸ ਨੂੰ ਪਤਾ ਲੱਗਾ ਹੈ ਕਿ ਅਮਿਤ ਦੀ ਮੌਤ ਸੱਪ ਦੇ ਡੰਗਣ ਨਾਲ ਨਹੀਂ, ਸਗੋਂ ਦਮ ਘੁੱਟਣ ਨਾਲ ਹੋਈ ਹੈ। ਇਸ ਨਾਲ ਪੁਲਿਸ ਨੂੰ ਗਲਾ ਘੁੱਟ ਕੇ ਕਤਲ ਦਾ ਖਦਸ਼ਾ ਹੋਇਆ ਤੇ ਡੂੰਘਾਈ ਨਾਲ ਜਾਂਚ ਸ਼ੁਰੂ ਕੀਤੀ ਗਈ। ਪੁਲਿਸ ਨੇ ਦੇਰ ਰਾਤ ਅਮਿਤ ਦੀ ਪਤਨੀ ਰਵਿਤਾ ਤੇ ਉਸਦੇ ਪ੍ਰੇਮੀ ਅਮਰਦੀਪ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ। ਸ਼ੁਰੂਆਤ 'ਚ ਦੋਵਾਂ ਨੇ ਪੁਲਿਸ ਨੂੰ ਗੁੰਮਰਾਹ ਕੀਤਾ। ਪੁੱਛਗਿੱਛ ਤੋਂ ਬਾਅਦ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਰਵਿਤਾ ਅਤੇ ਅਮਰਦੀਪ ਨੇ ਹੀ ਅਮਿਤ ਦਾ ਕਤਲ ਕੀਤਾ ਸੀ। ਪੁਲਿਸ ਅਨੁਸਾਰ ਅਮਰਦੀਪ ਕੋਲ ਦੇ ਪਿੰਡ ਤੋਂ ਇੱਕ ਸਪੇਰੇ ਤੋਂ ਵਾਈਪਰ ਸੱਪ ਖਰੀਦ ਕੇ ਲਿਆਇਆ ਸੀ। ਵਾਈਪਰ ਸੱਪ ਬੇਹੱਦ ਜ਼ਹਿਰੀਲਾ ਹੁੰਦਾ ਹੈ। ਉਸ ਦੇ ਡੰਗਣ ਨਾਲ ਬਚਣ ਦੀ ਉਮੀਦ ਘੱਟ ਹੀ ਹੁੰਦੀ ਹੈ। ਰਾਤ ਨੂੰ ਅਮਿਤ ਦਾ ਸੁੱਤੇ ਹੋਏ ਗਲਾ ਘੁੱਟ ਕੇ ਕਤਲ ਕੀਤਾ ਗਿਆ। ਇਸ ਤੋਂ ਬਾਅਦ ਲਾਸ਼ ਦੇ ਹੇਠਾਂ ਸੱਪ ਨੂੰ ਦਬਾ ਕੇ ਰੱਖ ਦਿੱਤਾ। ਦਬਾਅ 'ਚ ਸੱਪ ਨੇ ਅਮਿਤ ਨੂੰ ਕਈ ਵਾਰ ਡੰਗਿਆ। ਸਵੇਰ ਹੋਣ ਤੇ ਰਵਿਤਾ ਨੇ ਆਪਣੀ ਯੋਜਨਾ ਅਨੁਸਾਰ ਕਤਲ ਨੂੰ ਹਾਦਸਾ ਦੱਸ ਦਿੱਤਾ। ਦੋਵਾਂ ਦੋਸ਼ੀਆਂ ਨੇ ਕਤਲ ਨੂੰ ਹਾਦਸੇ 'ਚ ਬਦਲਣ ਦੀ ਡੂੰਘੀ ਸਾਜ਼ਿਸ਼ ਰਚੀ। ਅਮਿਤ ਦੇ ਸਰੀਰ ਤੇ ਸੱਪ ਦੇ ਡੰਗਣ ਦੇ ਨਿਸ਼ਾਨ ਦੇਖ ਪਰਿਵਾਰ ਵਾਲਿਆਂ ਨੂੰ ਵੀ ਵਿਸ਼ਵਾਸ ਹੋਣ ਲੱਗਾ ਕਿ ਸੱਪ ਦੇ ਡੰਗਣ ਨਾਲ ਉਸ ਦੀ ਮੌਤ ਹੋਈ ਹੈ, ਪਰ ਪਿੰਡ ਵਾਸੀਆਂ ਨੂੰ ਰਵਿਤਾ ਤੇ ਅਮਰਦੀਪ ਦੇ ਪ੍ਰੇਮ ਪ੍ਰਸੰਗ ਦੀ ਪਹਿਲਾਂ ਹੀ ਭਨਕ ਸੀ। ਅਮਰਦੀਪ ਇਕੱਠੇ ਮਜ਼ਦੂਰੀ ਕਰਦੇ ਸਨ। ਅਮਰਦੀਪ ਦਾ ਅਮਿਤ ਦੇ ਘਰ ਆਉਣਾ ਜਾਣਾ ਸੀ। ਇੱਕ ਸਾਲ ਤੋਂ ਰਵਿਤਾ ਨਾਲ ਉਸ ਦਾ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ। ਅਮਰਦੀਪ ਦੀ ਅਚਾਨਕ ਮੌਤ ਤੇ ਪਿੰਡ ਵਾਸੀਆਂ ਨੇ ਪਹਿਲੇ ਹੀ ਦਿਨ ਸ਼ੱਕ ਜ਼ਾਹਰ ਕੀਤਾ ਸੀ। ਇਸ ਕਾਰਨ ਅਮਿਤ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ ਸੀ। ਦੱਸਿਆ ਗਿਆ ਹੈ ਕਿ ਅਮਿਤ ਨੂੰ ਪਤਨੀ ਦੇ ਅਮਰਦੀਪ ਨਾਲ ਸੰਬੰਧ ਦੀ ਭਨਕ ਲੱਗ ਗਈ ਸੀ। ਇਸ ਕਾਰਨ ਉਹ ਵਿਰੋਧ ਕਰਨ ਲੱਗਾ ਸੀ, ਜਿਸ ਕਾਰਨ ਦੋਵਾਂ ਨੇ ਉਸ ਨੂੰ ਰਸਤੇ ਤੋਂ ਹਟਾਉਣ ਦੀ ਸਾਜ਼ਿਸ਼ ਰਚੀ ਸੀ। ਦੋਸ਼ੀਆਂ ਨੇ ਗੂਗਲ ਅਤੇ YouTube ਰਾਹੀਂ ਵੀ ਕਤਲ ਦੇ ਤਰੀਕੇ ਜਾਣਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਦੋਸ਼ੀਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।